ਬੀਬੀ ਆ ਗਈ ਸਾਡੀ ਹੈ। ਲੈ ਤਾਂ ਸਾਡੀ ਮੰਮੀ ਦੀ ਮੰਮੀ।
ਕਿੱਦਾਂ ਪੁੱਤ ਹੈਂ? ਜੀ ਕਰਿਆ ਤੇਰਾ ਹੈ
ਅੱਜ ਤਾਂ ਦੂਜੀ
ਸਾਨੂੰ ਮਿਲਣੇ ਨੂੰ।
ਲੈ ਤਾਂ ਲੈ ਦੋ।
ਜੀ।
ਲੋ ਜੀ।
ਲਓ ਜੀ, ਉੱਥੇ ਤਾਂ ਲਾਤੀ ਫੋਟੋ ਰਾਜਾ ਸਾਹਿਬ ਜੀ ਦੀ।
ਲੋ ਜੀ।
ਬਹੁਤ ਸੋਹਣੀ ਹੈ ਨਾ ਫੋਟੋ ਮਾਮਾ ਜੀ?
ਹਾਂ, ਲੈ ਵੀ ਸੋਹਣੀ ਲੱਗਦੀ का हम एहसान नहीं भूल सकते, इसलिए हम आप पार्सल लेके आए हुए हैं। पार्सल ऐसे हैं अमेज़न से, है ना भी मन्नू? ਕਹਿ ਮੰਨੂ, ਤੂੰ ਕਹ ਗੁੱਗੀ ਪਹਿਲਾਂ, ਕਹਿ ਗੁੱਗੀ।
ਗੁੱਗੀ। ਨੰਨੂ ਕਹਿ ਗੁੱਗੀ।
ਮੈਨੂੰ ਕਹਿੰਦਾ ਹੁੰਦਾ ਹੈ।
ਆਹ।
ਪਹਿਲਾਂ ਕਹਿ ਬੁੱਗੀ।
ਇਹਨੇ ਬੂਟ ਲਵਾਉਣੇ ਤੁਹਾਡੇ ਕੋਲੋਂ, ਇਹਨੇ ਤੁਹਾਡੇ ਕੋਲੋਂ ਬੂਟ ਲਵਾਉਣੇ।
ਪਹਿਲਾ ਪਾਰਸਲ ਆਪਣਾ ਹੈਗਾ ਇਹ ਵਾਲਾ। You have a really good taste and wow.
Wow.
This is ਇਹਦੇ ਵਿੱਚ ਹੈਗਾ ਇਹ ਵਾਲਾ। ਇਹ ਕਿਆ ਹੈ?
ਕੀ ਆ ਦੇਖੋ, ਸਟਾਲ ਲੱਗਦਾ।
ਸ਼ਮੁੱਦ, ਹਾਂ ਮਮਾ, ਸ਼ਾਲ ਆ, ਸ਼ਾਲ। ਦੂਜਾ ਵੀ ਸ਼ਾਲ, ਦੂਜਾ ਵੀ ਸ਼ਾਲ ਆ। ਚਿਹਰੇ पे रौनक आ गई है, ਹੁਸਨ।
ਚੱਕੋ ਸ਼ਾਲ, ਚੱਕੋ ਸ਼ਾਲ।
ਸ਼ਾਲ ਲੈ ਲੋਈ ਲੈ ਕੋਟੀ ਲੈ। ਦੂਜਾ ਵੀ ਚੈੱਕ ਕਰਦੇ ਹਾਂ।
ਉਹ ਤੂੰ ਮੈਂ ਲੈਣਾ, ਮੇਰਾ ਥੋੜੀ ਹੈ ਸਾਲ।
ਆ ਤੁਹਾਡਾ ਨਾ।
ਆ ਫੇਰ।
ਮੈਂ ਤਾਂ
ਇਹ ਭਾਬੀ ਦਾ ਲੱਗਦਾ।
ਭਾਬੀ।
ਓਏ ਹੋਏ ਹੋਏ, तेरे प्यार ने मेरी उम्र बढ़ा दी सजना। कैसी लग रही हूँ मैं?
अच्छी लग रही हो। ਚਾਚੂ ਨੂੰ ਕਹਿ ਦੇ।
ਪਾਣੀ ਪੀਣਾ ਆ? ਕੀ ਕੀਤਾ? ਇਹ ਕੀ ਕੀਤਾ?
ਲੋ ਜੀ, ਦੂਜਾ ਜਿਹੜਾ ਪਾਰਸਲ ਉਹ ਵੀ ਇਹ ਚੈੱਕ ਕਰਦੇ ਹਾਂ।
ਦੂਜਾ ਪਾਰਸਲ ਦੇਖੋ।
ਦੋ ਆਪਣਾ ਆਇਆ ਜੀ। Thank you so much. ਇਹ ਆਪਾਂ ਨੂੰ ਕੈਨੇਡਾ ਤੋਂ ਰਿਸੀਵ ਹੋਏ ਸੀ। ਕੈਨੇਡਾ ਵਾਲੀ ਦੀਦੀ ਨੇ ਆਪਣੇ ਲਈ ਭੇਜੇ ਆ ਇਹ।
ਦੀਦੀ, thank you so much ਤੁਹਾਡਾ, ਬਹੁਤ ਸੋਹਣੇ ਸੀਗੇ ਸ਼ਾਲ।
ਇਹ ਮਨਵੀਰ ਦਾ ਲੱਗਦਾ ਕੁਛ। ਇਹ ਮਨਵੀਰ ਦੀ ਜੈਕਟ। ਮੇਰੀ ਕਿੱਥੇ ਆ? ਮੇਰੇ ਹੋਣੇ ਆ ਨੇ। ਮੈਨੂੰ ਆਹ ਕੱਪੜੇ, ਆ ਜਾ।
ਓਏ ਨੰਨੂ, ਵਾਓ।
ਓ ਨੰਨੂ ਆ ਗਈ।
ਨੰਨੂ ਆ ਗਈ।
ਉਹ ਬੱਲੇ ਬੱਲੇ ਬੱਲੇ।
ਓ ਗਾਸ਼ ਕਹਿੰਦਾ।
ਨੰਨੂ ਆ ਜਾ।
ਚੱਕਣ ਚੱਲਾ। ਓ ਓ।
ਦੇਖ ਲਈ।
ਸਾਈਕਲ ਹੀ ਆਪਣੀ ਤੇ ਰੱਖਿਆ।
ਆ ਜਾ ਇੱਧਰ।
ਨਨੂ।
ਨੰਨੂ ਆ ਦੇ।
ਨਨੂ ਦੇਖੀ।
ਪਾਪਾ ਕੋ ਚੱਲੋ।
ਉਹ ਨੰਨੂ ਆ ਦੇ।
ਬਹੁਤ ਸ਼ਰਾਰਤੀ।
ਇਹਨੂੰ ਚੱਕ ਕੇ ਲੈ ਕੇ ਇੱਧਰ।
ਸ਼ਰਾਰਤੂ ਵਾਲੇ।
ਨੰਨੂ ਆ ਦੇ ਤੇਰੀ ਜੈਕਟ।
ਆ ਦੇਖੀ।
ਆ ਦੇ। ਆ ਜਾ ਪਾਈਏ, ਆ ਜਾ ਪਾ ਕੇ ਦੇਖ, ਪਾ ਕੇ ਦੇਖੋ।
ਵਾਓ। ਨਨ ਥੋਨੀ ਥੋਨੀ।
ਲੈ ਕੱਢਾਂ ਮੈਂ, ਆ ਪਹਿਲਾਂ ਕੱਢ।
ਆਇਓ।
ਇੱਧਰ ਬੁੱਬਾ ਕਰ। ਹੈਲੋ, ਇੱਧਰ ਦੇਖ।
ਨਨੂ ਬਾਏ। ਲੈ ਤਾਂ ਮੁੰਡਾ ਮੇਰਾ ਸੋਹਣਾ ਸੋਹਣਾ ਭੱਗ ਗਿਆ।
ਨੰਨੂ ਕਹ thank you,
ਨਨੂ ਕੋ thank you.
ਕਹਿ thank you.
ਕੋ ਦੀਦੀ।
ਨੋ।
ਨੋ। ਮਿਆਉ ਕਿੱਥੇ ਆ ਗਈ ਤੇਰੀ? ਨਨੂ ਕਹਿ
ਮੈਨੂੰ ਕਹ thank you, ਕਹ thank you, Thank you ਕਹਿ ਦੇ, ਕਹਿ ਦੇ, ਕਹਿ
thank you ਕਹਿ ਦੇ। Thank you.
ਦੇ ਦੀਦੀ thank you.
Cap ਲਾ ਕੇ ਦਿਖਾਈ ਨਨੂ, ਕੈਪ ਲਾ ਕੇ ਦਿਖਾ ਦੋ।
ਬਿੱਲੀ ਓਏ ਹੋ
ਓਏ ਕਿੰਨਾ ਸੋਹਣਾ ਸੋਹਣਾ ਲੱਗਦਾ
ਆ
ਆ।
ਪੂਰਾ ਹੀ ਆ।
ਪੂਰਾ ਹੀ ਆਇਆ।
ਪੂਰਾ ਪੂਰਾ ਹੋ ਗਿਆ।
ਹਾਂ, ਸੋਹਣਾ ਆ। ਠੀਕ ਆ ਨਨੂ, ਸੋਹਣਾ ਆ।
ਇੱਧਰ ਬੁੱਬਾ ਕਰੋ, ਇੱਧਰ ਬੁੱਬਾ ਕਰੋ, ਇੱਧਰ ਬੁੱਬਾ ਕਰ, ਇੱਧਰ ਬੁੱਬਾ ਕਰ।
ਓ
ਓਏ
ਏਦਾਂ ਆਉਂਦੇ ਜਾਂਦੇ ਪਾਇਆ ਕਰੋ। ਇਹ ਝੱਟ ਗੰਦਾ ਗਵਾਹ ਨਾ ਇੱਥੇ ਕਰ ਦੇਣਾ ਬਾਹਰ।
ਕਹਿੰਦਾ ਗੱਡੀ ਖਿਲਾਰ ਕੇ ਆਇਆ, ਤੁਸੀਂ ਟਿਕ ਜਾਓ।
ਇਹ ਕਿਹਨੇ ਪਾਏ?
ਹਾਂਜੀ, ਮੰਮੀ ਸਾਡੀ ਫਿਰਦੀ ਝਾੜੂ। ਅੱਜ ਮੰਮੀ ਨਾਲ ਇੰਟਰੋਡਕਸ਼ਨ ਕਰਾਉਂਦੇ ਆ। ਮੰਮੀ ਝਾੜੂ ਫੇਰੀ ਜਾਂਦੀ
ਹਾਂ।
ਝਾੜੂ।
ਆਹ ਦੇ ਮਿਲ ਗਈ ਕਾਲੋ।
ਪੈਟਰੋਲ ਪੰਪ ਤੇ ਲੱਗ ਗਈ ਮੰਮੀ।
ਆਹੋ। ਕਰਦਾ ਹੀ ਆ।
ਘਰ ਦਾ ਪੈਟਰੋਲ ਪੰਪ, ਤੇਲ ਪਾਉਣਾ ਹੋਊਗਾ ਆ ਸਕਦੇ ਹੋ,
ਹਨਾ। ਹਾਂ।
ਹੈਨਾ।
ਸਸਤੇ ਤੋਂ ਸਸਤਾ।
ਪੈਟਰੋਲ ਪੰਪ ਤੇ ਬਹੁਤ ਮੈਸੇਜ ਆਉਂਦੇ ਜੀ, ਪੈਟਰੋਲ ਪੰਪ, ਪੈਟਰੋਲ ਪੰਪ। ਆਹ ਦੇਖੋ ਪੈਟਰੋਲ ਪੰਪ ਕਬਾੜ ਬਣਿਆ ਪਿਆ ਪੈਟਰੋਲ ਪੰਪ। ਦੇਖੋ ਜੀ, ਇਹ ਮਸ਼ੀਨਾਂ ਜੀ ਸਾਰੀਆਂ, ਇਹ ਜਿਹੜੀਆਂ ਮਸ਼ੀਨਾਂ ਇਹ ਸਾਰੀਆਂ ਖਰਾਬ ਹੋਈਆਂ ਪਈਆਂ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਮੰਮੀ ਲਾਉਂਦੀ ਪਈ ਝਾੜੂ।
ਇੱਦਾਂ ਹੀ ਸਾਫ਼ ਕਰਨੀਆਂ ਪੈਂਦੀਆਂ।
ਇਹ ਬੰਦ ਆ ਪੈਟਰੋਲ ਪੰਪ।
ਗੱਡੀ ਦੀ ਧਵਾਈ ਹੋ ਰਹੀ ਆ।
2 ਮਿੰਟ ਮੈਂ ਮਾੜੀ ਜਿਹੀ ਪਾਣੀ ਮਾਰ ਲਵਾਂ, ਗੰਦੀ ਹੋਈ ਉਹ। ਆਹੋ ਮਾਮਾ, ਪਾਣੀ ਇਧਰੋਂ ਘੱਟ ਆਉਂਦਾ, ਉਧਰ ਜ਼ਿਆਦਾ ਆਉਂਦਾ।
ਤਾਂ ਆ ਜਾ ਹੁਣ ਪੱਪੂ ਵੀ ਚੱਲ ਗਿਆ ਇੱਧਰ। ਤਾਂ ਆ ਜਾ।
ਕਾਂ ਦਾ?
ਲਿਸ਼ਕਾ ਦਈਏ।
ਅੱਛਾ।
ਲਿਸ਼ਕਾ ਦਈਏ ਫਿਰ।
ਲਸ਼ਕਾਉਣੀ ਪੈਣੀ ਆ।
ਹੈਂ?
ਲਸ਼ਕਾਉਣੀ ਪੈਣੀ ਆ। ਹਨਾ ਬਈ ਮਨਵੀਰ? ਏ ਮਨਵੀਰ, ਲਸ਼ਕਾਉਣੀ ਆ ਨਾ ਘਰ। ਹਾਂ, ਤੂੰ ਕੀ ਕਰੀ ਜਾਂਦਾ? ਹਾਂਜੀ ਭਾਬੀ। ਹਾਂਜੀ ਭਾਬੀ। ਗੱਡੀ ਧੋਈ ਜਾਓ। ਦੇਖੀਏ ਆਪਾਂ ਭੂਆ ਕੀ ਕਰਦੇ ਅੰਦਰ। ਭੂਆ, ਭੂਆ ਜੀ, ਕੀ ਕਰਦੇ?
ਰੋਟੀ।
ਰੋਟੀ ਬਣਾ ਰਹੀ ਆ ਭੂਆ।
ਚੌਲ ਵੀ ਬਣ ਗਏ ਆ, ਸੁੰਡ ਵੀ ਬਣ ਗਈ, ਦੂਸਰੀ ਸਬਜ਼ੀ ਵੀ ਬਣ ਗਈ।
ਸਬਜ਼ੀ ਵੀ ਬਣ ਗਈ ਆ।
ਹਾਂ, ਰੋਟੀ ਬਣਦੀ ਪਈ।
ਭੂਆ ਨੇ ਤਾਂ ਕੰਮ ਖਿੱਚਤਾ ਹੈ ਰੋਟੀ ਦਾ।
ਉੱਪਰੋਂ ਲਿਆਈ ਆਂ ਚੱਕ ਕੇ ਸਮਾਨ ਥੋੜਾ ਪਿਆ ਥੋੜਾ।
ਰਾਤ ਵਾਲਾ?
ਆਹੋ।
ਉਹ ਕੋਈ ਨਹੀਂ, ਲਿਆਉਨੇ ਆ।
ਨਹੀਂ, ਗਰਮ ਕਰਨੀ।
ਅੱਛਾ।
ਆਹੋ। ਮੈਂ ਕਿਹਾ ਵਿਹਲੀ ਹੋਵਾਂ ਹਨਾ।
ਹੋਰ ਕੀ।
ਫੇਰ ਸਵੇਰ।
ਕੰਮ ਇੱਕ ਵਾਰੀ ਜਿਹੜਾ ਨਿਬੜ ਜਾਵੇ, ਲੱਗ ਜਾਵੇ ਹੱਥੀਂ, ਨਿਬੜ ਜਾਂਦਾ। ਬਾਰ ਬਾਰ ਜਿਹੜਾ ਬੰਦਾ ਟੁੱਟਵਾਂ ਕੰਮ ਕਰਨਾ, ਉਹ ਫੇਰ ਬੰਦੇ ਦੇ
ਨਹੀਂ, ਫੇਰ ਢੀਠ ਹੋ ਜਾਂਦਾ।
ਹਾਂ, ਫੇਰ ਦੇਹ ਢੀਠ ਪੈ ਜਾਂਦੀ ਆ।
ਹੁਣ ਮੈਂ ਬੈਠੀ ਆਂ, ਲੱਗੀ ਆਂ, ਲੱਗੀ ਰਵਾਂ।
ਹੋਰ ਕੀ।
ਤੇ ਗੈਸ ਸਾਫ਼ ਕਰੀਂ ਮਾੜਾ ਜਿਹਾ ਅੱਜ।
ਅੱਜ ਮੈਂ ਕਰਦਾ ਇਹਨੂੰ ਸਾਫ਼।
ਇਹ ਚੱਲਦਾ ਨਹੀਂ ਸਹੀ।
ਕੋਈ ਨਹੀਂ, ਕਰਦਾ ਇਹਨੂੰ ਸਾਫ਼ ਅੱਜ।
ਇਹਦੇ ਕਰਕੇ ਵੀ ਕੰਮ ਬਹੁਤ ਲੇਟ ਹੋਣ ਡਿਆ।
ਅੱਛਾ, ਆਹ ਛੋਟੇ ਵਾਲਾ ਵੀ ਘੱਟ ਹੀ ਚੱਲਦਾ ਨਾ?
ਹਾਂ, ਇਹ ਵੀ।
ਨਹੀਂ, ਛੋਟੇ ਵਾਲਾ ਤਾਂ ਮੈਂ ਕਹਿੰਦਾ ਸਹੀ ਆ।
ਠੀਕ ਆ।
ਹਨਾ, ਦੂਜਾ ਵੱਡੇ ਵਾਲਾ।
ਇਹ ਕਰੀਂ ਸਹੀ।
ਕਰਦਾ ਇਹਨੂੰ ਵੀ ਸਾਫ਼।
ਠੀਕ ਆ।
ਹੋਰ ਕੀ, ਕਰਦੇ
ਹਾਂ, ਡੈਡੀ ਨੂੰ ਪੁੱਛ ਕੁਛ ਲੈਣਾ ਰੋਟੀ।
ਡੈਡੀ ਜੀ, ਰੋਟੀ ਲੈਣੀ ਆ? ਨਹੀਂ ਕਹਿੰਦੇ। ਵੇਖੋ, ਰੰਮਾਂ ਤੇ ਕੱਪੜਾ ਮਾਰਿਆ, ਸਰਫ, ਸਰਫ।
ਲੋ ਪ੍ਰੋਫਾਈਲ ਆ।
Low profile.
70,000 ਦੇ ਟਾਇਰ ਹੀ ਆ।
ਹਾਂ, ਮਹਿੰਗੇ ਆ, ਦੇਖਣ ਨੂੰ ਲੱਗਣ ਦੇ ਆ, ਸੋਹਣੇ ਲੱਗਦੇ ਉਦਾਂ ਟਾਇਰ ਨਾਲੇ, ਹਨਾ? ਲੁੱਕ ਸੋਹਣੀ ਆ ਗੱਡੀ ਦੀ।
ਮਾਮਾ ਜੀ, ਚਲੀਏ ਫਿਰ? ਧੋ ਲਓ ਮੂੰਹ ਹੱਥ ਸਿਰ। ਹੈਂ?
ਮੇਰਾ ਪਰਸ ਸੀਗਾ ਇੱਥੇ ਗੱਡੀ 'ਚ।
ਤੇਰਾ ਪਰਸ ਕਿਹੜੀ ਗੱਡੀ 'ਚ ਆ?
ਇਹਦੇ, ਕਿਹੜੀ ਗੱਡੀ 'ਚ ਹੋਣਾ?
ਆਹ 'ਚ ਹੋਣਾ ਪਿਆ, ਆਲਟੋ 'ਚ, ਜਿੰਨ 'ਚ।
ਇਹਦੇ 'ਚ ਸੀਗਾ, ਕੱਲ੍ਹ ਰੱਖਿਆ ਮੈਂ।
ਕਿੱਥੇ ਰੱਖਿਆ ਪਰਸ ਤੂੰ?
ਇਹਦੇ 'ਚ ਰੱਖਿਆ ਸੀ ਮੈਂ।
ਪਿੱਛੇ ਵੇਖ ਤਾਂ।
ਆਪਣਾ।
ਹੈਂ?
ਛੋਟਾ ਪਰਸ ਮੇਰਾ ਇਹਦੇ 'ਚ ਹੀ ਸੀਗਾ।
ਫਿਰ ਉਹ ਕਿੱਥੇ ਗਿਆ? ਚਲੋ ਜੀ, ਮੈਂ ਗੱਡੀ ਖੜ੍ਹੀ ਕੀਤੀ ਹੋਈ ਸੀ ਉੱਥੇ ਮੁੰਡੇ ਤੋਂ।
ਕਿਹੜੇ ਮੁੰਡੇ ਕੋਲ?
ਮੁੰਡੇ ਤੋਂ ਕਹਿ ਤਾ। ਮੈਨੂੰ ਨਹੀਂ ਪਤਾ ਵੀ ਕਿੱਥੇ ਆ।
ਜਿੰਦੇ ਜੁੰਡੇ ਲਾ ਦੋ, ਮੰਨੂ ਦੇ ਬੂਟ ਪਾ ਦੋ। ਬੂਟ। ਚਲੋ ਫੇ। ਇਹ ਬੂਟ। ਹਾਂਜੀ। ਚੁੱਪ। ਲੋ ਜੀ। ਚਲੋ ਆਜੋ।
ਚੱਲੀਏ?
ਆਜੋ, ਆਜੋ।
ਆ ਜਾ, ਕੋਈ ਨਹੀਂ।
ਲੋ ਜੀ, ਆਪਾਂ ਆ ਗਏ ਆ ਰਾਜਾ ਸਾਹਿਬ ਜੀ। ਇੱਥੇ ਸੁੱਖਣਾ ਸੀ ਆਪਣੀ ਤੇ ਆਪਾਂ ਆ ਗਏ ਆ ਲਾਹੁਣ। ਠੀਕ ਨਹੀਂ?
ਮੰਨੂ ਸਾਡਾ ਸੁੱਤਾ ਹਜੇ ਵੀ।
ਮੰਨੂ ਸਾਡਾ ਸੁੱਤਾ ਆ। ਮੰਨੂ ਵੀਰ, ਉੱਠ ਜਾ, ਆ ਜਾ।
ਇਹਨੂੰ ਉਠਾਓ।
ਉੱਠ। ਉਹ ਯਾਰ, ਕਿੱਥੇ ਆਏ ਆਪਾਂ? ਆਹ ਤਾਂ ਖਿਡੌਣੇ ਲੈ ਕੇ ਆਏ ਸੀ ਆਪਾਂ। ਐ ਖਿਡੌਣੇ ਲੈ ਇੱਧਰ ਮੂੰਹ ਕਰ, ਇਹ ਖਿਡੌਣੇ ਲੈ ਕੇ ਆਇਆ ਪੁੱਤ।
ਇੱਥੋਂ ਬਾਲ ਵੀ ਲੈ ਕੇ ਗਿਆ ਇੱਥੋਂ ਮੰਨੂ ਬਾਲ ਲੈ ਕੇ ਗਿਆ ਸੀ। ਡੱਬਾ ਲੈ ਲਓ।
ਮੰਨੂ, ਉੱਧਰ ਪੁੱਪਾ ਕਰ।
ਮੰਮਾ ਆ ਗਏ?
ਮੇਰੇ ਵੱਲ ਦੇਖ। ਦੇਖ, ਮੇਰੇ ਵੱਲ ਦੇਖ।
ਅਸੀਂ ਹੁਣ ਟੇਕਣਾ ਅੰਦਰ ਮੱਥਾ ਬਾਬਾ ਜੀ ਦੇ ਦਰਬਾਰ 'ਚ। ਉਧਰ ਨੂੰ ਹੋ ਜਾਓ।
ਚੱਲ ਮੰਮੀ ਆ ਜਾ।
ਇੱਧਰ ਨੂੰ ਆ ਜਾਓ।
ਮਾਮਾ ਜੀ ਕਿੱਥੇ ਆ?
ਤੇ ਅਸੀਂ ਚੱਲੇ ਆ। ਮਾਮਾ ਜੀ ਕਹਿੰਦੇ ਕਿ ਮੇਰੇ ਤੋਂ ਦਰਬਾਰ ਚ ਅੰਦਰ ਮੱਥਾ ਨਹੀਂ ਟੇਕ ਹੋਣਾ। ਤੇ ਹੁਣ ਮਾਮਾ ਜੀ
ਆ ਗਏ, ਆ ਗਏ।
ਆ ਬਾਥਰੂਮ ਆ, ਬਾਥਰੂਮ ਆ ਬਣੇ।
ਆਹੋ, ਉਹੀ ਤਾਂ ਗੱਲ ਆ।
ਮੈਂ ਗਲਤੀ ਕਰ ਲਈ, ਮੈਂ ਗੱਡੀ ਚਲਾ ਦੇਣੀ ਤੁਹਾਨੂੰ।
ਉਹ ਬਾਥਰੂਮ ਉਹ ਬਣੇ ਆ, ਉਹ ਦੇਖ ਲੈ।
ਵਾਟ ਆ ਲੱਗ ਗਈ ਆ ਮਾਮਾ ਜੀ। ਚਲ, ਉਹ ਰੁਮਾਲ ਲੈ ਲਓ। ਕਹਿੰਦੇ।
ਮੈਂ ਕਿਹਾ ਪੈਸੇ ਤਾਂ ਮੇਰੇ ਤੋਂ ਹੈ ਹੀ ਨਹੀਂ, ਕਹਿੰਦੀ ਮੈਂ ਤਾਂ ਪਹਿਲੇ ਕੱਢ ਲਿਆਂਦੇ।
ਆਹ ਪਰਸ ਕਾਹਦੇ ਲਈ ਲਿਆਂਦਾ ਮੈਂ?
ਅੱਛਾ।
ਇਹ ਪੂਰਾ ਫੁੱਲ ਪਰਸ ਪੈਸੇ ਨਾਲ ਹੀ ਹੋਇਆ।
ਫੁੱਲ ਇੱਥੇ ਕੀ ਆ ਵਿੱਚ? 2000 ਰੁਪਈਆ ਹੁਣ ਤੇਰੇ ਪਰਸ 'ਚ ਫੁੱਲ। 2000 ਤਾਂ ਮੇਰੀ ਜੇਬ 'ਚ ਸੀਗਾ ਉੱਥੇ।
ਕਿਹੜੀ ਜੇਬ 'ਚ?
ਜੇਬ 'ਚੋਂ ਕੱਢੇ ਤਾਂ ਮੇਰੇ।
2000 ਤੁਹਾਡੀ ਜੇਬ 'ਚ ਸੀਗਾ, ਜਿਹੜੇ ਮੇਰੇ ਤੋਂ ਸੀ।
ਤੂੰ ਮੈਨੂੰ ਪਤਾ ਮੇਰੇ ਪੈਸੇ ਕੱਢਦੀ ਆ।
ਮੈਨੂੰ ਆਹ ਦੇ ਕੈਪ ਕਿੰਨੀਆਂ ਸੋਹਣੀਆਂ, ਮਨਵੀਰ ਲਈ ਲਵਾਂਗੇ, ਠੀਕ ਆ?
ਆ ਮੇਰੇ ਪੈਸੇ ਕੱਢ ਕੇ ਲੈ ਕੇ ਆਈ ਘਰੋਂ।
ਕੁਛ ਨਹੀਂ।
ਗੋਲਕ ਚੋਂ ਪੈਸੇ ਕੱਢ ਕੇ ਲੈ ਕੇ ਆਈ ਹੋਈ।
ਹੋਰ ਹੋਰ, ਇਹ ਤੇ ਰਹਿਣ ਦੋ। ਨਿਆਣੇ ਦਾ ਨਹੀਂ ਕੋਈ ਡਰ। ਕਾਹਦਾ ਲੈਣਾ?
ਦੇ ਦੇ।
ਮਾਮਾ ਪਹਿਲੀ ਵਾਰੀ ਆਏ ਆ।
ਹਾਂਜੀ, ਰੋਲ ਵੀ ਦੇ ਦਿਓ।
ਮਾਮਾ ਪਹਿਲੀ ਵਾਰੀ ਆਏ? ਪਹਿਲੀ ਵਾਰੀ ਆਏ।
ਉਹ ਤਾਂ ਗਏ, ਮੈਂ ਕਈ ਵਾਰੀ ਆਇਆ।
ਅੱਛਾ ਜੀ।
ਇੱਥੇ ਪਹਿਲੀ ਵਾਰੀ।
ਫੋਟੋ ਖਿੱਚੀ ਮੇਰੀ।
ਠੀਕ ਆ।
ਫੋਟੋ ਭੱਜ ਗਈ।
ਮਾਣੀ ਆਂਦੇ ਪਏ।
ਉਹ ਨਹੀਂ ਮੰਮੀ, ਉਹ ਤੇ ਮੰਮੀ ਆ ਗਏ, ਆ ਗਏ, ਆ ਗਏ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਰੱਸ਼ ਦਿਖਾ ਮਾੜਾ ਜਿਹਾ ਕਿੰਨਾ ਸੰਗਤ ਦੇਖੋ।
ਰਸ਼ ਬਹੁਤ ਜ਼ਿਆਦਾ ਆ ਦੇਖੋ।
ਸੰਗਤ ਵੇਖੋ ਕਿੰਨੀ ਆਈ ਅੱਜ।
ਸੰਗਤ ਵੀ
ਸ਼ਨੀਵਾਰ ਨੂੰ ਆ ਤੇ ਐਤਵਾਰ ਦੇਖਿਓ ਕਿੰਨੀ ਹੋਣੀ, ਹਨਾ ਪ੍ਰੀਤ?
ਦੇਖੋ, ਆਪਾਂ ਇੱਧਰ ਨਹੀਂ ਗਏ।
ਇੱਧਰ ਹਜੇ ਖੁੱਲਾ ਨਹੀਂ ਹੈਗਾ।
ਉਹਦੇ ਤਾਂ ਜਾਂਦੇ ਸਾਰੀ ਸੰਗਤ।
ਆਹੋ, ਚਲੋ।
ਚਲੋ, ਅਸੀਂ ਮੱਥਾ ਟੇਕ ਲਈਏ।
ਆ
ਬਾਏ ਕਰ, ਬਾਏ ਕਰ।
ਕੀ ਆ?
ਬਾਏ, ਉਹ ਕਹਿੰਦਾ ਨਹੀਂ।
ਕਹਿੰਦਾ ਡੋਡੋ ਬਾਏ ਮਾਮਾ।
ਉਹਦੇ ਵਿੱਚ ਪਾਣੀ।
ਆ ਦੇ ਇੱਧਰ।
ਇਹਦੇ ਹੱਥ ਵਾ ਦੇ, ਜਾ ਉੱਥੇ ਧੋ ਲੈ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ।
ਇੰਨਾ ਪਾਣੀ ਤੋਂ ਡਰਦਾ।
ਚਲੋ ਜੀ, ਕਰ ਲੀਆਂ ਗਿੱਲੀਆਂ ਜਰਾਬਾਂ?
ਕਰ ਲੀਆਂ।
ਚਲੋ ਜੀ, ਲੈ ਲੈ ਡੋਡੋ, ਚਲੋ ਆਜੋ।
ਚਲੋ।
ਆ ਬਣਦਾ ਪਿਆ ਅਜੇ ਪ੍ਰੀਤ, ਇੱਧਰ ਖੁੱਲਣਾ ਅਜੇ, ਓਪਨਿੰਗ ਓਪਨ ਹੋਣਾ ਅਜੇ, ਅਜੇ ਓਪਨ ਨਹੀਂ ਹੋਇਆ। ਇੱਧਰ ਵੀ ਬਣਦਾ ਪਿਆ ਆ। ਹਾਂਜੀ ਮਾਮਾ ਜੀ, ਕਿੱਦਾਂ ਲੱਗਾ? ਵਧੀਆ ਲੱਗਾ ਕਿ? ਕਿੰਨੇ ਟਾਈਮ ਬਾਅਦ ਆਏ ਅੱਜ?
ਮੈਂ ਤਾਂ ਬਹੁਤ ਚਿਰ ਬਾਅਦ, ਪਹਿਲੀ ਵਾਰ ਆਇਆ ਮੈਂ ਤਾਂ।
ਪਹਿਲੀ ਵਾਰੀ ਆਏ ਅੱਜ? ਲੈ।
ਉਹ ਜਠੇਰੀ ਤੇ ਮੈਂ ਅਗਲੀ ਵਾਰੀ ਆਇਆ, ਪਰ ਇੱਥੇ ਪਹਿਲੀ ਵਾਰ।
ਲੋ ਫਿਰ ਅੱਜ ਲੈ ਆਏ ਤੁਹਾਨੂੰ।
ਚਲੋ ਜੀ, ਅਸੀਂ ਆ ਗਏ ਹਾਂ ਧੰਨ ਧੰਨ ਸ਼੍ਰੀ ਧੰਨ ਧੰਨ ਹਜ਼ੂਰ ਸ਼੍ਰੀ ਨਾਮ ਕੰਵਰ ਰਾਜਾ ਜੀ। ਵਾਹਿਗੁਰੂ। ਉਹ ਚੱਲੇ ਮੈਨੂੰ ਮੱਥਾ ਟੇਕਣ, ਮਾਮਾ ਜੀ ਲੱਗੇ ਲਾਉਣ।
ਲਾਉਣ ਲੱਗੇ ਆ।
ਇਹਦੀਆਂ ਲਾਉਣੀਆਂ ਜਰਾਬਾਂ?
ਮੂੰਹ ਹੱਥ ਲਾਓ, ਹੱਥ ਲਾਓ।
ਇਹ ਨਹੀਂ, ਨਿਆਣਾ ਇਹ ਤਾਂ ਸੌਕਸਾਂ ਤਾਂ ਕੁਛ ਨਹੀਂ ਹੁੰਦਾ ਨਾ।
ਜੈ ਕਰੋ, ਜੈ ਕਰੋ, ਜੈ ਕਰੋ।
ਮੱਥਾ ਵੀ ਟੇਕ ਦੋ।
ਮੱਥਾ ਟੇਕ ਦੇ।
ਮਨਵੀਰ, ਮੱਥਾ ਟੇਕੀ। ਕਿੱਥੇ ਲਾਉਣੇ ਹੈਗੇ ਹੋਰ? ਹਾਂ, ਰਹਿਣ ਤੋਂ ਪਏ ਇੱਥੇ। ਚਲੋ ਆਜੋ, ਚੱਲੀਏ। ਕਿਨੂੰ? ਹਾਂ, ਤਾਰ ਦੋ ਇਹਨੂੰ।
ਅੱਜ ਦੇ ਦਿਨ ਵੀ ਕਿੰਨਾ ਰਸ਼ ਹੈ ਨਾ।
ਹਾਂਜੀ।
ਸ਼ਨੀਵਾਰ, ਸ਼ਨੀਵਾਰ ਫਿਰ ਉਹ ਉਦਾਂ ਨਾ ਵੀ ਉਹ ਆਪਣੇ ਸ਼ਨੀਵਾਰ ਵੀ ਛੁੱਟੀ ਹੁੰਦੀ ਆ ਨਾ, ਉਹ ਹਿਸਾਬ ਨਾਲ ਫਿਰ ਲੋਕੀ ਸ਼ਨੀਵਾਰ ਵੀ ਹੁੰਦੇ ਆ ਨਾ।
ਹਾਂ, ਦੇਖੋ ਜੀ।
ਆ ਸੇਵਾ ਕਰਨ ਦੇ ਭਾਜੀ।
ਚਲੋ ਜੀ, ਅਸੀਂ ਕੁਛ ਦੇਖਣ ਲੱਗੇ ਆ ਇੱਥੋਂ।
ਫੋਟੋ ਇੱਧਰੋਂ ਨਹੀਂ ਮਿਲਣੀ ਪ੍ਰੀਤੀ, ਫੋਟੋ ਮਿਲ ਜੂ ਛੋਟੀ।
ਉਹ ਉਧਰੋਂ ਆ। ਮਨਵੀਰ, ਆ ਜਾ ਜਲਦੀ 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 ਜਲਦੀ। ਪਾਪਾ ਤਾਂ ਉਹ ਚਲ ਗਏ। ਮੈਨੂੰ ਭੱਜੋ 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 ਭੱਜੋ।
ਆ ਦੇ।
ਸੋਹਣੀ ਆ।
ਹੈਂ?
ਸੋਹਣੀ ਆ।
ਸੋਹਣੀ ਹੈ ਨਾ?
ਹਾਂ।
ਪਰ ਲਾਉਣੀ ਕਿੱਦਾਂ ਫਿਰ?
ਇਹ ਉਹਨਾਂ ਡਬਲ ਟੇਪ ਨਾਲ ਲੱਗ ਜੂ।
ਡਬਲ ਟੇਪ ਹੈਗੀ ਆ? ਕਿਹੜੀ ਲਈਏ? ਆਹ ਸੀ।
ਹਾਂ, ਗੱਡੀ 'ਚ।
ਹਾਂਜੀ, ਗੱਡੀ ਵਾਲੀ ਆ ਆ।
ਅੱਛਾ, ਦਿਖਾਇਓ।
ਉਹ ਕਿੰਨੇ ਦੀ?
ਉਹ 30 ਰੁਪਏ ਦੀ ਆ। ਆਹ ਲੱਗਣੀ ਗੱਡੀ ਚ
ਆ ਗੱਡੀ ਵਾਲੀ ਆ।
ਆਹ ਲੱਗਣੀ ਗੱਡੀ 'ਚ। ਆਹ ਦੇਖੋ ਕਿੰਨੀ ਸੋਹਣੀ ਆ।
ਦੇ ਦਿਓ ਡਬਲ ਟੇਪ ਨਾਲ। ਗੱਡੀ ਚਲਾਉਣ ਨੂੰ ਸਹੀ ਆ।
ਹਾਂ, ਇਹ ਸੋਹਣੀ ਆ। ਮਨਵੀਰ ਦੇ ਲਓ। ਪੈਸੇ ਤੁਹਾਡੇ ਕੋਲ ਹੀ ਆ ਨਾ?
ਮੈਨੂੰ ਪਤਾ ਹੀ ਨਹੀਂ ਪੈਸੇ ਕਿੱਥੇ ਰੱਖਤੇ ਨੇ।
ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਚੀਜ਼ਾਂ ਇੱਥੇ।
ਪੈਸੇ ਕਿੱਥੋਂ ਆ?
ਨਹੀਂ, ਤੁਹਾਡੇ ਕੋਲ ਆ ਜੀ, ਤੁਸੀਂ ਫੜੇ ਸੀਗੇ।
ਮੈਂ ਕਿੱਥੇ ਰੱਖਤੇ ਪੈਸੇ?
ਚੀਜ਼ ਆਹ ਲੈ ਲਈ ਆ ਇੱਕ, ਅਜੇ ਹੋਰ ਪਤਾ ਨਹੀਂ ਕੀ ਲੈਣਾ ਮਨਵੀਰ।
ਇਹਨੂੰ ਆਹੀ ਲੈ, ਦੂਜੀ ਲੈ ਦਈਏ ਵੱਡੇ ਵਾਲੀ। ਆਇਆ ਲੈ ਕੇ ਦਵਾਂ ਜਾ ਇਹਨੂੰ, ਉਹੀ ਲੈ ਦਈਏ, ਕਰਦੀ ਵਾਪਸ, ਇਹ ਨਹੀਂ ਲੈਣੀ ਇਹ। ਲੈ ਲਈ ਫੋਟੋ?
ਹੋਰ
ਆਇਆ ਆਇਆ ਇੱਧਰ, ਗੱਡੀ ਦੂਜੀ ਲੈ ਦਵਾਂ। ਕੀ ਫਾਇਦਾ ਜਾਂ ਲੈਣੀ ਇਹਨੇ ਇਹ।
ਆ ਲਓ, ਆ ਲੈ ਜਾਓ ਫੇ,
ਆਇਆ ਲੈ ਕੇ ਦਵਾਂ, ਜਾ ਆ ਜਾ।
ਜਾਓ ਲੈ ਲਓ। ਲਓ ਜੀ, ਲੈ ਆਏ ਆਹ ਚੀਜੀ।
ਆਇਆ ਮਨਵੀਰ, ਆ ਜਾ ਆ ਜਾ, ਆ ਜਾਓ ਆ ਜਾਓ, ਸ਼ਕਰਗੰਦੀ ਖਾ ਲਓ।
ਜਾਓ ਜੀ, ਸ਼ਕਰਕੰਦੀਆਂ ਖਾ ਲਓ, ਸ਼ਕਰਕੰਦੀਆਂ।
ਆਇਆ ਆ ਜਾ ਆ ਜਾ
ਇਹ ਨਹੀਂ ਤੁਰਦਾ ਹੀ ਨਹੀਂ, ਇਹ ਬਹੁਤ ਸਲੋ ਤੁਰਦਾ ਵਿਕਰਮ।
ਆਇਆ ਆਇਆ, ਅਸੀਂ ਚੱਲੇ ਆ। ਆ ਗਿਆ, ਚੱਲੇ ਹੀ, ਆਇਆ ਆਇਆ,
ਉਹ ਤੇ ਆ ਗਿਆ ਗੱਡੀ। ਮੈਨੂੰ ਡਰ ਲੱਗਦਾ ਆ ਨਾ, ਡਰ ਹੀ ਲੱਗੀ ਜਾਂਦਾ ਇਸ ਮੁੰਡੇ ਤੋਂ।
ਚੱਲ ਚੱਲ, ਆ ਫੜੀ ਇਹਨੂੰ, ਫੜੀ।
ਹੁਣ ਅਸੀਂ ਚੱਲੇ ਆ ਘਰ ਨੂੰ।
ਅਸੀਂ ਚੱਲੇ ਆ ਜੀ ਘਰ ਨੂੰ। ਆ ਜਾ ਮੇਰੇ ਪੁੱਤ, ਆ ਜਾ ਆ ਜਾ ਆ ਜਾ।
ਤੇ ਬਹੁਤ ਸੋਹਣਾ ਮਾਮਾ ਜੀ ਫਸਟ ਟਾਈਮ ਆਏ ਸੀਗੇ, ਮੰਮਾ ਹੁਣੀ ਬਹਿਣ ਲੱਗੇ ਆ ਤੇ ਮਾਮਾ ਜੀ ਹੁਣੀ ਬੈਠ ਚੁੱਕੇ ਆ ਤੇ ਅਸੀਂ ਚੱਲੇ ਆ।
ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ,
ਚਲੋ, ਇਹਨੇ ਖਾਧੀਆਂ ਪਾਪਾ ਦੇ
ਆ ਜਾ। ਦਾਦੀ ਕੋ ਲੈ ਲੈ, ਦਾਦੀ ਤੋਂ ਗੱਡੀ ਲੈ, ਦਾਦੀ ਤੋਂ। ਉਹ ਦਾਦੀ ਉਧਰ, ਉਧਰ ਹੀ ਚੱਲ ਜਾ, ਉਧਰ ਹੀ ਦਾਦੀ ਕੋ।
ਦਾਦੀ ਕੋਲ ਆ।
ਫੋਟੋ ਉੱਥੇ ਲਾਈਏ ਯਾਰ ਮੇਰੇ ਮਾਮਾ, ਇੱਥੇ ਲਾਈਏ ਮੈਂ ਕਹਿੰਦਾ ਤੇ ਹੈਨਾ
ਹਾਂ, ਫੋਟੋ ਇੱਥੇ ਲਗਾ ਦਿਓ। ਉਹ ਲੇਕਿਨ ਮੈਨੂੰ ਪਾਪਾ ਦੇ ਉਹ ਫੋਟੋ ਲਗਾਉਂਦੇ ਆ ਉਹਦੇ।
ਅੱਛਾ।
ਲਾ ਦਈਏ।
ਹਾਂਜੀ, ਇੱਥੇ ਲਾ ਦਿਓ,
ਓਏ ਚੱਲ ਜਾ ਉਧਰ,
ਫੋਟੋ ਲਗਾ ਦਿਓ।
ਇੱਥੇ ਲਾ ਦਈਏ।
ਹਾਂਜੀ,
ਲੋ ਜੀ,
ਲਓ ਜੀ, ਉੱਥੇ ਤਾਂ ਲਾਤੀ ਫੋਟੋ ਰਾਜਾ ਸਾਹਿਬ ਜੀ ਦੀ।
ਲੋ ਜੀ,
ਬਹੁਤ ਸੋਹਣੀ ਹੈ ਨਾ ਫੋਟੋ ਮਾਮਾ ਜੀ?
ਹਾਂ, ਬਹੁਤ ਵਧੀਆ, ਬਹੁਤ ਸੋਹਣੀ।
ਲੈ ਬਈ ਸੋਹਣੀ ਲੱਗਦੀ। ਚਲੋ ਠੀਕ ਆ, ਹੁਣ ਖਾਓ ਆਪਣੀ ਸ਼ਕਰਗੰਦੀਆਂ।
ਚਲੋ।
ਲੋ ਜੀ, ਆਪਾਂ ਚੱਲੇ ਆ ਜੀ ਵਾਪਸੀ। ਹੁਣ ਜਾਵਾਂਗੇ ਮਾਮਾ ਜੀ ਦੇ ਘਰੇ।
ਕੱਢ ਕੇ ਤੇ ਮੈਂ ਆ ਰਹੀ ਗੁਰਦੁਆਰਾ
ਹੁਣ ਮਾਮਾ ਜੀ ਦਾ ਤੁਹਾਨੂੰ ਘਰ ਦਿਖਾਉਂਦੇ ਆ ਆਪਾਂ, ਹਨਾ ਮਾਮਾ ਜੀ?
ਤੇ ਵੇਲਾ
ਤੇ ਸਾਰੇ ਜਾਣੇ ਬੈਠ ਗਏ ਆ।
ਇਹ ਜਾ ਮੜਾ।
ਪ੍ਰੀਤੀ ਦੇ ਕੱਪੜਿਆਂ ਤੇ ਡੋਲ ਦਿੱਤੀ ਇਹਨੇ।
ਪਾਣੀ ਹੈਗਾ ਉੱਧਰ?
ਹੈਂ,
ਹੈਗਾ ਪਾਣੀ ਉੱਥੇ।
ਹੈਗਾ ਪਾਣੀ?
ਹਾਂ, ਰੱਖੀ ਛੱਡਿਆ ਕਰੋ ਪਾਣੀ।
ਚਲੀਏ ਫਿਰ। ਫੋਟੋ ਲਾ ਲਈ ਆ ਰਾਜਾ ਸਾਹਿਬ ਜੀ ਦੀ ਆਪਾਂ ਸਾਹਮਣੇ।
ਸਾਰਾ
ਆ ਸਾਡੇ ਮਾਮਾ ਜੀ ਦੇ ਜਠੇਰੇ ਆ, ਦੇਖੋ ਮਾਮਾ ਜੀ।
ਹਾਂ, ਆਹ ਜਿੱਥੇ ਸਾਡੇ।
ਸਾਡੇ ਮਤਲਬ ਨਾਨਕਿਆਂ ਦੇ। ਅਸੀਂ ਇੱਥੇ ਵੀ ਆ ਗਏ ਹਾਂ, ਦੇਖੋ ਲਾਗੇ ਹੀ ਆ, ਮਤਲਬ ਬਿਲਕੁਲ ਨਾਲ ਸੀ ਰਾਜਾ ਸਾਹਿਬ ਜੀ ਦੇ।
ਇੱਥੇ ਕੁ ਕਰ ਲੈਂਦੇ
ਲੈ ਵੀ ਮਾਮਾ,
ਬਾਜੀ ਟੇਕ ਲੈਣਾ।
ਹਾਂ ਮੈਂ ਕਿਹਾ ਆਪਣੇ ਟੂਲ ਪਲਾਜ਼ੇ ਵਾਲੇ ਦੀਦੀ ਦਾ ਬਹੁਤ ਬਹੁਤ ਧੰਨਵਾਦ।
Thank you so much ਦੀਦੀ।
ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much, thank you ਜੀ। ਅਸੀਂ ਆ ਗਏ ਮਾਮਾ ਜੀ ਕੇ ਘਰੇ। ਇੱਧਰ ਮਾਮਾ ਜੀ ਦਾ ਘਰ ਆ ਗਲੀ 'ਚ, ਤੁਹਾਨੂੰ ਦਿਖਾਉਂਦੇ ਆ ਆਪਾਂ। ਉਹ ਸਾਡਾ ਨੰਨੂ, ਨੰਨੂ ਉੱਠ ਗਿਆ। ਓ ਨੰਨੂ ਓਏ, ਓ ਨੰਨੂ ਓਏ, ਓਏ ਆ ਲੈ ਲਓ ਜੀ।
ਗੁੱਡੀਆਂ ਪਟੋਲੇ ਕਿੱਧਰ ਮੈਂ ਕਿਹਾ ਵਿੱਚ ਰੱਖ ਦੇ। ਦੇਖ ਲੱਗ ਗਈ।
ਲਾਗੇ ਲਾਗੇ ਲਾ ਦੇਣੀ ਆਪਾਂ।
ਆਹ ਲੈ ਸੌਂਸਣੇ ਵੀ ਡੁੱਬ ਗਏ।
ਚੱਕੋ ਸੌਂਸਣੇ, ਸੌਂਸਣੇ ਮੰਨੂ ਦੇ। ਮਾਮੇ ਦਾ ਘਰ ਦਿਖਾਉਂਦੇ ਅੱਜ ਮਾਮੇ ਦਾ। ਹੈਂ, ਆਜਾ। ਓਏ ਜੋੜ ਦੋ ਕਹਿੰਦਾ, ਜੋੜ ਦਈਏ, ਜੋੜ ਦਈਏ। ਉਹ ਜੀ ਮਾਮੇ ਕੇ ਘਰੇ ਆ ਗਏ ਆ। ਮਾਮੇ ਸਾਡੇ ਕਾ ਘਰ ਆ, ਬਣਾਉਂਦੇ ਪਏ ਮਾਮਾ ਜੀ। ਤੇ ਰਸੋਈ ਬਣ ਗਈ ਇੱਕ, ਇੱਕ ਆਹ ਕਮਰਾ ਤੇ ਇੱਕ ਆਹ ਕਮਰਾ। ਮਾਮੇ ਘਰੇ ਹੁਣ ਤੁਹਾਨੂੰ ਪਤਾ ਕੋਈ ਹੈ ਨਹੀਂ ਉੱਥੇ ਸਫਾਈ ਸਫੂਈ ਕਰਨ ਵਾਲਾ। ਇੱਕ ਕਮਰਾ ਆ। ਬੀਬੀ ਤਾਂ ਹੈ ਹੀ ਨਹੀਂ ਮਾਮਾ। ਤੁਹਾਨੂੰ ਅੱਜ ਨਾਨੀ ਨਾਲ ਵੀ ਮਿਲਾਉਂਦੇ ਆ ਆਪਣੀ ਨਾਲ। ਬੀਬੀ ਆ ਗਈ ਸਾਡੀ, ਹੈਂ। ਲੈ ਤਾਂ ਸਾਡੀ ਮੰਮੀ ਦੀ ਮੰਮੀ।
ਕਿੱਦਾਂ ਪੁੱਤ, ਹੈਂ? ਜੀ ਕਰਿਆ ਤੇਰਾ, ਹੈਂ?
ਅੱਜ ਤਾਂ ਦੂਜੀ
ਸਾਨੂੰ ਮਿਲਣੇ ਨੂੰ।
ਲੈ ਤਾਂ ਲੈ, ਦੋ ਦੋ ਗਲੇ ਮਿਲਦੀ ਬੀਬੀ ਸਾਡੀ।
ਉਹ ਪੁੱਤ ਤੂੰ।
ਇਹ ਬੀਬੀ।
ਲੈ, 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 ਲੈ। ਭੱਜ ਗਿਆ। ਉਹ ਮੂੰਹ ਦੇ ਮੂੰਹ। ਉਹ ਲੈ, ਕਹਿੰਦੀ।
ਦਾਦੇ ਦੇਖੀ ਜਾਂਦੀ।
ਨੰਨੂ, ਬੀਬੀ।
ਟਾਈਮ ਹੋ ਗਿਆ ਮੈਡਮ ਮੇਰਾ।
ਗੇਟ ਲੱਗਾ ਸੀ, ਉਹ ਵੀ ਇੱਧਰੋਂ ਵੀ। ਫੇਰ ਮੈਂ ਪੁੱਛਿਆ ਤੁਹਾਨੂੰ ਫੋਨ ਕਰਕੇ, ਤੁਸੀਂ ਕਹਿੰਦੇ ਕੁੰਜੀ ਆ ਉਹ। ਮੈਂ ਕਿਹਾ ਮੈਂ ਕੰਮ ਕਿੱਦਾਂ ਕਰੂੰਗੀ, ਮੇਰੇ ਤੋਂ ਤੇ ਲੀੜੇ ਵੀ ਨਹੀਂ ਰੱਖਣੇ ਜੀ ਕਰਦਾ।
ਬੀਬੀ ਸਾਡੀ ਦੇਖ ਲਓ ਜੀ ਸਾਰੇ ਜਾਣੇ।
ਸਵਾਰੂੰਗੀ ਤਾਂ ਮੈਂ ਰੱਖੂੰਗੀ, ਮੈਂ ਤਾਂ ਬਹਿੰਦੀ ਨਹੀਂ। ਮੈਂ ਕਿਹਾ ਹੁਣ ਮੈਂ ਕਿੱਦਾਂ ਟਿਕਾਂ, ਮੈਂ ਅੱਗੇ ਥੱਕੀ ਆਈ ਹਾਂ।
ਹਾਂਜੀ, ਅਸੀਂ ਆ ਗਏ ਹਾਂ ਹੁਣ ਰਾਜਾ ਸਾਹਿਬ ਤੋਂ। ਤੇ ਰਾਜਾ ਸਾਹਿਬ ਤੋਂ ਆ ਕੇ ਹੁਣ ਅਸੀਂ ਆਏ ਸੀਗੇ ਇੱਧਰ ਪਿੰਡ। ਪਿੰਡ ਤੋਂ ਹੁਣ ਤੁਰਨ ਲੱਗੇ ਆ, ਕਿਉਂਕਿ ਉੱਥੇ ਜ਼ਿਆਦਾ ਟਾਈਮ ਰੁਕੇ ਨਹੀਂ, ਕਿਉਂਕਿ ਅਸੀਂ ਵਲੌਗ ਵੀ ਪਾਉਣਾ ਸੀਗਾ ਤੇ ਥੋੜ੍ਹਾ ਜਿਹਾ ਸਾਨੂੰ ਕੰਮ ਵੀ ਸੀ ਅੱਗੇ। ਤੇ ਬਾਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕਹਿਣਾ ਮੈਂ ਤੇ ਕੀ ਆ ਵੀ ਹੁਣ ਮਾਮੇ ਨੇ ਵੀ ਆਤਾ ਆ ਤੇ ਸੌਰਵ ਵੀ ਆਉਂਦਾ ਪਿਆ ਆਪਣੇ ਘਰੇ, ਵਾਪਸੀ ਚੱਲਾ ਆ ਉਹ।
ਹਾਂਜੀ।
ਅਸੀਂ ਵੀ ਚੱਲੇ ਹੁਣ ਆਪਣੇ ਘਰੇ। ਹਾਂਜੀ ਦੋਸਤੋ, ਇਹ ਸੀਗੇ ਮੇਰੇ ਨਾਨਕਿਆਂ ਦਾ ਪਿੰਡ। ਸੋ ਨਾਨਕੇ ਦੇ ਪਿੰਡ ਆ ਕੇ ਤਾਂ ਮੈਂ ਕਿਹਾ ਬਹੁਤ ਵਧੀਆ ਲੱਗਦਾ ਆ ਜਦੋਂ ਬੰਦਾ ਚਿਰ ਬਾਅਦ ਨਾਨਕਿਆਂ ਦੇ ਪਿੰਡ ਆਉਂਦਾ ਆ। ਤੇ ਨਾਨਕੇ ਸਾਡੇ ਜਿਹੜੇ ਆ, ਤੁਹਾਨੂੰ ਆਪਾਂ ਦੱਸਿਆ ਹੀ ਆ ਕਿੱਥੇ ਆ ਉਹ। ਤੇ ਨਾਨਕਿਆਂ ਦਾ ਸ਼ਹਿਰ ਜਿਹੜਾ ਧੀਨਾ ਪੈ ਜਾਂਦਾ ਆ ਇਹਨਾਂ ਦਾ ਏਰੀਆ। ਤੇ ਬਾਕੀ ਧੀਨਾ ਦੇ ਵੀ ਕਾਫੀ ਜਾਣੇ ਸਾਨੂੰ ਮਤਲਬ ਦੇਖਦੇ ਆ, ਮਤਲਬ ਜਮਸ਼ੇਰ ਦੇ ਵੀ ਦੇਖਦੇ ਆ, ਖੇੜੇ ਦੇ ਵੀ। ਬਾਕੀ ਟੂਲ ਪਲਾਜ਼ੇ ਵਾਲੀ ਦੀਦੀ ਦਾ ਬਹੁਤ ਬਹੁਤ ਧੰਨਵਾਦ। ਸੋ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਦਿੰਦੇ ਕਰਦੇ ਪਏ ਹੋ। ਤੇ ਸਾਡੇ ਵਿਆਹ ਵੀ ਆ ਗਿਆ ਥੋੜੇ ਦਿਨਾਂ ਦੇ ਵਿੱਚ ਵਿੱਚ, ਤੇ ਹੁਣ ਵਿਆਹ ਦੀਆਂ ਤਿਆਰੀਆਂ ਵੀ ਖਿੱਚਣੀਆਂ ਪੈਣੀਆਂ ਆ, ਸ਼ੁਰੂ ਕਰਨੀਆਂ ਪੈਣੀਆਂ ਆ।
ਸ਼ੁਰੂ ਕਰਨੀਆਂ।
ਤੇ ਬਾਕੀ ਹੁਣ ਇੱਥੋਂ ਗੱਡੀ ਕੱਢ ਲਈਏ, ਕਰਦੇ ਆ ਤੁਹਾਡੇ ਨਾਲ ਗੱਲਬਾਤ।
ਇਹ ਆ, ਇਹਨਾਂ ਨੇ ਘਰੋਂ ਰੁਮਾਲ ਨਹੀਂ ਚੱਕਿਆ, ਹੁਣ ਇਹਨਾਂ ਨੂੰ ਮੈਂ ਰੁਮਾਲ ਲੈ ਕੇ ਦਿੱਤਾ। ਹੋਰ ਲੈਣਾ ਹੀ ਸੀ ਰੁਮਾਲ। ਮੈਂ ਕਿਹਾ ਤੁਸੀਂ ਉਹ ਪਾਣੀ ਤੋਂ ਬਿਨਾਂ ਬੰਨ੍ਹਦੇ ਨਹੀਂ ਹੁੰਦੇ, ਬੰਨ੍ਹ ਲਓ ਹੁਣ। ਉਹ ਦਰਬਾਰ ਚੈੱਕ ਕਰ ਲਓ, ਅਸੀਂ ਦਰਬਾਰ ਆਏ ਹੋਏ ਹਾਂ। ਹਾਂਜੀ।
ਇਹ ਬੱਲੇ, ਅੱਜ ਤਾਂ ਦਿਲ ਹੀ ਖੁਸ਼ ਹੋ ਗਿਆ ਯਾਰ। Thank you so much ਜੀ ਤੁਹਾਡਾ ਬਹੁਤ ਬਹੁਤ। ਟੂਲ ਪਲਾਜ਼ਾ ਸੀਗਾ ਪਿੱਛੇ, ਚਲੋ ਨਾਂ ਨਹੀਂ ਦੱਸਣਾ ਟੂਲ ਪਲਾਜ਼ੇ ਦਾ। ਸੋ ਦੀਦੀ ਦਾ ਧੰਨਵਾਦ ਬਹੁਤ ਬਹੁਤ। ਦੀਦੀ ਹੁਣ ਸਾਡੇ ਬਲੌਗ ਦੇਖਦੇ ਸੀ। Thank you so much, ਧੰਨਵਾਦ ਬਹੁਤ ਬਹੁਤ।
ਹਾਂਜੀ, ਆਪਾਂ ਨਿਕਲ ਗਏ ਆ ਜਮਸ਼ੇਰ ਖੇੜੇ ਚੋਂ ਤੇ ਹੁਣ ਆਪਾਂ ਜਾ ਰਹੇ ਆ ਘਰ ਨੂੰ। ਆਹ ਦੇਖੋ ਜਮਸ਼ੇਰ ਖੇੜੇ ਵਾਲਾ ਗੇਟ, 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 ਗੇਟ। ਚਲੋ ਜੀ, ਤੁਸੀਂ ਕੁਝ ਖਾਣਾ ਪੀਣਾ ਤਾਂ ਨਹੀਂ ਹੈ ਨਾ?
ਨਹੀਂ ਨਹੀਂ, ਖਾਣਾ ਪੀਣਾ ਤਾਂ ਕੀ, ਮੈਂ ਸੋਚਣ ਡਿਆ ਕੁਛ।
ਕੀ ਸੋਚਦੇ ਪਏ ਹੋ ਤੁਸੀਂ? ਲੈ।
ਉਹ ਆਪਾਂ ਕਿੱਧਰ ਹੀ ਜਾਈਏ, ਆਪਾਂ ਤਾਂ ਕਦੇ ਕੈਂਟ ਵਿੱਚ ਨਿਕਲ ਜਾਣਾ ਵਾਪਸੀ।
ਠੀਕ ਆ।
ਹਨਾ, ਕੈਂਟ ਤੋਂ ਸਿੱਧੇ ਹੀ ਚੱਲ ਜਾਵਾਂਗੇ ਉੱਥੇ ਆਪਣੇ ਕੈਂਟ ਚ ਐਂਟਰੀ ਮਾਰ ਕੇ।
ਰਾਮਾ ਮੰਡੀ ਤੋਂ?
ਹਾਂ।
ਓਕੇ।
ਠੀਕ ਆ।
ਠੀਕ ਆ।
ਚਲੋ ਫਿਰ।